ਥੋੜਾ ਦੱਸ ਦਿਓ ਆਪਣਾ।
ਠੀਕ, ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਜੀ। ਤੇ ਇਹ TVISVA ਜਿਹੜਾ ਬ੍ਰਾਂਡ ਹੈ ਜੀ, ਇਹ ਅਸੀਂ ਆਪ ਖੋਲ੍ਹਿਆ ਜੀ। ਤੇ ਇਹ ਇਸ ਕਰਕੇ ਖੋਲ੍ਹਿਆ ਗਿਆ ਸੀ ਕਿ ਆਮ ਲੋਕਾਂ ਦੇ ਨਾ ਜ਼ਿਹਨ ਦੇ ਵਿੱਚ ਇੱਕ ਹੀਰੇ ਨੂੰ ਲੈ ਕੇ ਬਹੁਤ ਵੱਡਾ ਕਨਸੈਪਟ ਹੁੰਦਾ ਵੀ ਹੀਰਾ ਆਪਾਂ ਆਮ ਖਰੀਦ ਹੀ ਨਹੀਂ ਸਕਦੇ। ਮੈਨੂੰ ਵੀ ਐਂ ਲੱਗਦਾ ਹੁੰਦਾ, ਮੈਂ ਤਾਂ ਕਦੇ ਮੈਂ ਵੀ ਨਹੀਂ ਅੱਜ ਤੱਕ ਖਰੀਦਿਆ ਕਦੇ। ਪਰ ਇਹ ਜਿਹੜਾ ਲੈਬ ਗਰੋਨ ਹੈਗਾ ਜੀ, ਤਾਂ ਇਹਦੇ ਤੇ ਜਿਹੜਾ ਨੈਚੁਰਲ ਹੀਰੇ ਦੇ ਵਿੱਚ ਪ੍ਰੋਸੈਸਿੰਗ ਸੇਮ ਹੈ, ਪਰ ਉਹਦੇ 'ਚ ਇੰਨਾ ਫਰਕ ਹੈ ਵੀ ਪੈਸੇ ਦਾ ਬੜਾ ਫਰਕ ਹੈ। ਇਹ 'ਚ ਤੁਸੀਂ ਆਪਣੀ ਖੁਆਇਸ਼ਾਂ ਪੂਰੀਆਂ ਕਰ ਸਕਦੇ ਹੋ, ਕਿਸੇ ਵੀ ਤਿਉਹਾਰ ਦੇ ਉੱਤੇ ਤੁਸੀਂ ਇਹਨੂੰ ਪਾ ਸਕਦੇ ਹੋ, ਜਿਵੇਂ ਸਾਡੀਆਂ ਧੀਆਂ ਭੈਣਾਂ, ਬਜ਼ੁਰਗ ਮਾਤਾਵਾਂ ਜਾਂ ਕਿਸੇ ਨੂੰ ਵੀ ਆਪਾਂ, ਔਰ ਕਸਟਮਾਈਜ਼ ਕਰਾ, ਸਭ ਤੋਂ ਵੱਡੀ ਗੱਲ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ। ਕੁਝ ਵੀ ਲਿਖਾਉਣਾ ਚਾਹੁੰਦੇ ਹੋ, ਆਪਣਾ ਨਾਂ ਲਿਖਾਉਣਾ ਚਾਹੁੰਦੇ ਹੋ ਹੀਰੇ ਦੇ ਨਾਲ, ਜਾਂ ਹੀਰੇ ਉੱਤੇ ਲਿਖਿਆ ਹੋਵੇ, ਜਾਂ ਕਿਸੇ ਵਾਚ ਦੇ ਉੱਤੇ, ਜਾਂ ਰਿੰਗ ਦੇ ਉੱਤੇ, ਜਾਂ ਬ੍ਰੇਸਲੇਟ ਜਾਂ ਲੋਕਟ, ਕੁਝ ਵੀ ਪਾਉਣਾ ਹੋਵੇ ਤਾਂ ਉਹ ਹੀਰੇ ਨਾਲ ਤੁਸੀਂ ਔਰ ਸੀਮਤ ਜਿਹੇ ਪੈਸੇ ਵਿੱਚ ਤੁਸੀਂ ਆਪਣੀਆਂ ਖੁਸ਼ੀਆਂ ਕਰ ਸਕਦੇ ਹੋ ਜੀ, ਉਹਨੂੰ ਤੁਸੀਂ ਹਾਸਲ ਕਰ ਸਕਦੇ ਹੋ। ਸੋ ਪਹਿਲਾ ਬ੍ਰਾਂਡ ਇਹ, ਮੇਰੇ ਇਨ-ਲਾਜ਼ ਇੱਥੇ ਹੈਗੇ ਨੇ ਜੀ, ਤੇ ਮੇਰੇ ਨਾਲ ਪਾਰਟਨਰ ਸਾਡੇ ਅਨਿਲ ਜੀ ਹੈਗੇ ਨੇ, ਰੋਹਿਤ ਜੀ ਹੈਗੇ ਨੇ, ਤੇ ਸਾਡੀ ਜੈਸਮੀਨ ਜਿਹੜੀ ਬ੍ਰਾਂਡ ਐਂਬੈਸਡਰ ਸਾਡੇ ਹੈਗੇ ਨੇ, ਤੇ ਮੇਰਾ ਭਰਾ ਦੇਵ ਹੈ ਨਾ, ਅਸੀਂ ਇਕੱਠੇ ਹੀ ਰਹੇ ਹਾਂ ਸਾਰੀ ਉਮਰ ਜੀ, ਇਹ ਸਾਥ ਦੇਣ ਆਏ ਨੇ। ਸੋ ਇਹ ਖੋਲ੍ਹਿਆ, ਤੁਹਾਡੇ ਸਾਰਿਆਂ ਦੇ ਬੈਸਟ ਵਿਸ਼ੇਸ ਸਾਡੇ ਨਾਲ ਨੇ, ਹੈ ਨਾ ਜੀ। ਤਾਂ ਔਰ ਮੈਂ ਬੇਨਤੀ ਕਰੂੰਗਾ ਤੁਸੀਂ ਸੰਗਤ ਦੁਆਵਾਂ ਦਿਓ ਔਰ ਬੈਸਟ ਵਿਸ਼ੇਸ ਦਿਓ ਵੀ ਸਾਡਾ ਇਹ ਬ੍ਰਾਂਡ ਵਧੀਆ ਚੱਲੇ, ਤੇ ਕਿਉਂਕਿ ਹਰੇਕ ਚੀਜ਼ ਦਾ ਸੈੱਲ ਦੇ ਨਾਲ ਹੀ ਹੈ, ਜਿੰਨੀ ਸੈੱਲ ਹੁੰਦੀ ਹੈ ਉਹਦੇ ਨਾਲ ਹੀ ਉਹ ਵੱਧਦਾ। ਪਰ ਅਸੀਂ ਕਸਟਮਰ ਜਿਹੜੀ ਸੈਟਿਸਫੈਕਸ਼ਨ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਵੀ ਸੇਮ ਸਰਟੀਫਿਕੇਟ ਜਿਹੜਾ ਤੁਸੀਂ ਨੈਚੁਰਲ ਡਾਇਮੰਡ ਦੇ ਨਾਲ ਕਰਦੇ ਹੋ, ਸੇਮ ਸਰਟੀਫਿਕੇਟ ਅਸੀਂ ਇਹਦੇ ਨਾਲ ਦਿੰਦੇ ਹਾਂ, ਔਰ ਉਹਦੀ ਕੀਮਤ ਕੂਮਤ ਸਭ ਉਸੇ ਤਰੀਕੇ ਨਾਲ ਹੈਗੀ ਹੈ, ਸਾਰਾ ਸਿਸਟਮ ਹੈ ਨਾ। ਤਾਂ ਉਹ ਜ਼ਿਆਦਾ ਮੇਰੇ ਡਾਇਰੈਕਟਰ ਸਾਨੂੰ ਦੱਸ ਸਕਦੇ ਨੇ ਨਾ ਇਸ ਚੀਜ਼ ਬਾਰੇ। ਤੇ ਬਸ ਇਹੀ ਕਹੂੰਗਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਇੱਥੇ ਆਉਣ ਤੇ, ਤੇ ਹਮੇਸ਼ਾ ਹੀ ਤੁਸੀਂ ਇਹ, ਮੇਰਾ ਬ੍ਰਦਰ ਇਨ ਲਾਅ ਆ ਗਿਆ ਜੀ, ਜਿਹਦੀ ਮੈਂ ਕਹਿੰਦਾ ਨਾ ਬ੍ਰਦਰ ਇਨ ਲਾਅ, ਇਹ ਵੀ ਇਹ ਡਾਇਰੈਕਟਰ ਹੈ ਜੀ ਵਿੱਚ ਨਾਲ, ਤੇ ਬ੍ਰਦਰ ਇਨ ਲਾਅ ਐਸ ਹੈ ਜੀ। ਕਹਿੰਦੇ ਹੁੰਦੇ ਨਾ ਵੀ ਕਹਿੰਦੇ ਬ੍ਰਦਰ ਇਨ ਲਾਅ, ਕਹਿੰਦੇ ਵੀ ਸਾਨੂੰ ਦੱਸਦਾ ਸੀ ਬ੍ਰਦਰ ਇਨ ਲਾਅ ਸਾਲਾ ਹੈ ਕਿ ਜੀਜਾ, ਉਹ ਜਿਹੀ ਇੱਜ਼ਤ ਕਰੀਏ, ਇਹ ਐਸ ਹੈ, ਬ੍ਰਦਰ ਇਨ ਲਾਅ ਐਸ ਦੇ ਨਾਲ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਤੇ ਬਸ ਇੰਨਾ ਕਿ ਕਿਉਂਕਿ ਹਮੇਸ਼ਾ ਕੋਈ ਵੀ ਚੀਜ਼ ਅਸੀਂ ਕਰਦੇ ਹਾਂ, ਫਿਲਮਾਂ ਬਣਾਉਂਦੇ ਹਾਂ ਜੀ, ਜਾਂ ਕੋਈ ਵੀ ਗਾਣਾ ਕੱਢਦਾ ਹੈ, ਕੋਈ ਰੀਲ ਬਣਦੀ ਹੈ, ਉਹ ਤੁਹਾਡੇ ਤੋਂ ਬਿਨਾਂ ਅਧੂਰੀ ਹੈ। ਤੁਸੀਂ ਸਾਡੀਆਂ ਗੱਲਾਂ ਸਾਡੇ ਚਾਹਣ ਵਾਲੇ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਸ਼ੁਕਰੀਆ, ਇੰਨਾ ਪਿਆਰ ਦਿੰਦੇ ਹੋ। ਤੇ ਜਲੰਧਰ 'ਚ ਖਾਸ ਤੌਰ ਦੇ ਉੱਤੇ ਜਦੋਂ ਵੀ ਮੈਂ ਆਇਆ, ਤੁਸੀਂ ਬਹੁਤ ਪਿਆਰ ਦਿੱਤਾ। ਤੇ ਇਹੀ ਤਵੱਕੋ ਕਰਦਾ ਵੀ ਹੁਣ ਵੀ ਤੁਸੀਂ ਸ਼ੋਰੂਮ ਅਸੀਂ ਇੱਥੇ ਖੋਲ੍ਹਿਆ, ਨਿਰਾਸ਼ ਨਹੀਂ ਹੋਵਾਂਗੇ ਕਿਸੇ ਪਾਸੇ ਵੀ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹ ਚੀਜ਼ ਨੂੰ ਸਪਰੈਡ ਕਰੋ।
ਇਹ ਤੁਹਾਡਾ ਸਰ ਫਸਟ ਸ਼ੋਰੂਮ ਹੈ ਕਿ ਇਸ ਤੋਂ ਇਲਾਵਾ ਹੋਰ ਵੀ ਹੈ?
ਪਹਿਲੇ ਪਹਿਲੇ ਹੀ ਹੈ ਜੀ, ਹਜੇ ਪੈਸੇ ਇੱਥੇ ਮੁੱਕ ਗਏ, ਜੇ ਹੋਰ ਬਣੇ ਫਿਰ ਠੀਕ ਆ।
ਬਿੰਨੂ ਜੀ, ਐਕਟ੍ਰੈਸ ਹੋਵੇ ਤੇ ਉਹ ਫਿਲਮੀ ਲਾਈਨ ਤੋਂ ਜੁਐਲਰੀ ਲਾਈਨ ਚ ਆਂਦੀ, ਪਤਾ ਸਮਝ ਲੱਗਦੀ ਹੈ।
ਬਾਬਾ ਬਹੁਤ
ਤੁਸੀਂ ਕਿੱਦਾਂ ਪ੍ਰੇਰਿਤ ਹੋਏ ਵੀ ਜੁਐਲਰੀ ਲਾਈਨ?
ਮੇਰੇ ਵੀ ਬੇਟੀਆਂ ਨੇ, ਮੇਰੀ ਵੀ ਧੀਆਂ ਨੇ, ਮੇਰੀ ਵੀ ਵਾਈਫ ਹੈ, ਮੇਰੀ ਵੀ ਮਾਂ ਸੀ, ਇਹਨਾਂ ਸਾਰੇ ਕਰਕੇ, ਉਹ ਸਾਰੇ ਕਿਉਂਕਿ ਪਰਿਵਾਰ ਤਾਂ ਮੁਕੰਮਲ ਉਹਨਾਂ ਚੀਜ਼ਾਂ ਨਾਲ ਹੀ ਹੁੰਦਾ ਹੈ। ਤੇ ਉਹ ਮੇਰੀ
ਡਿਜ਼ਾਈਨ ਸਾਲਾ ਸਾਹਿਬ ਦੀ ਭੈਣ ਪਸੰਦ ਕਰਦੇ ਨੇ ਕਿ ਤੁਸੀਂ?
ਉਹੀ, ਉਹੀ।
ਵੀਰੂ ਸਰ, ਵੀਰੂ ਸਰ, ਮਾਡਲ ਟਾਊਨ ਮਾਰਕੀਟ ਦੇ ਵਿੱਚ ਆਲਰੇਡੀ ਤੁਸੀਂ ਜਿਹੜਾ ਆਪਣਾ ਬ੍ਰਾਂਡ ਸ਼ੋਰੂਮ ਖੋਲ੍ਹਿਆ ਵਾ, ਇੱਥੇ ਆਲਰੇਡੀ ਕੰਪਨੀ ਦੇ ਹੋਰ ਵੀ ਸ਼ੋਰੂਮਸ ਨੇ ਹੈਗੇ ਨੇ ਬ੍ਰਾਂਡਡ ਜਿਹੜੇ, ਇਹ ਤੁਹਾਡਾ ਇੱਥੋਂ ਹਟ ਕੇ ਕੀ ਹੈ?
ਉਹਨਾਂ ਕਰਕੇ। ਦੇਖੋ ਜੀ, ਜਦੋਂ ਕੁਆਲਿਟੀ ਤੋਂ ਤੁਹਾਡੇ ਕੁਆਲਿਟੀ ਲੈਬ ਗਰਾਊਂਡ ਇੱਥੇ ਨਹੀਂ ਹੈਗਾ ਜੀ। ਲੈਬ ਗਰਾਊਂਡ ਦੇ ਵਿੱਚ ਤੁਸੀਂ ਆਪਣੇ ਆਪ, ਸਭ ਤੋਂ ਵੱਡੀ ਗੱਲ ਹੈ ਜਦੋਂ ਮਾਰਕੀਟ ਦੇ ਵਿੱਚ ਜਾਂਦੇ ਹੋ ਜਿਸ ਹਿਸਾਬ ਨਾਲ, ਕਿਉਂਕਿ ਜਿਵੇਂ ਤੁਸੀਂ ਮਾਡਲ ਟਾਊਨ ਦੀ ਗੱਲ ਕੀਤੀ ਹੈ, ਐਕਸਪੈਂਸਿਵ ਹੈ ਨਾ ਜੀ ਇੱਥੇ ਸ਼ੋਰੂਮ ਲੈਣਾ ਜਾਂ ਉਹ ਲੈਣਾ, ਫਿਰ ਤੁਹਾਨੂੰ ਇਹ ਮਾਰਕੀਟ ਦੇ ਨਾਲ ਕੰਪੀਟ ਕਰਨਾ ਪੈਣਾ। ਸੋ ਇਸ ਲਈ ਇੱਕ ਪ੍ਰੋਡਕਟ ਦੀ ਵੈਲਿਊ, ਜੇ ਤੁਹਾਡੇ ਪ੍ਰੋਡਕਟ ਦੇ ਵਿੱਚ ਜਾਨ ਹੈਗੀ ਹੈ, ਵੈਲਿਊ ਹੈਗੀ ਹੈ, ਤਾਂ ਤੁਸੀਂ ਉੱਥੇ ਕਸਟਮਰ ਆਉਣਗੇ, ਤਾਂ ਉਹਨੂੰ ਰਿਪੀਟ ਵੈਲਿਊ ਮਿਲੂਗੀ, ਤਾਂ ਉੱਥੇ ਜਾ ਕੇ ਵਰਡ ਆਫ ਮਾਊਥ ਸਪਰੈਡ ਹੋਊਗਾ ਵੀ ਯਾਰ ਉਹ ਬੜਾ ਵਧੀਆ ਹੈ ਤੇ ਉਹਦੀ ਉਹ ਵੈਲਿਊ ਕਰਦਾ ਸਾਨੂੰ, ਹੈ ਨਾ। ਤਾਂ ਉਸ ਚੱਕਰ ਕਰਕੇ ਅਸੀਂ ਇੱਥੇ ਖੋਲ੍ਹਿਆ। ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਖੋਲ੍ਹਦੇ ਹੋ, ਉਹਦੀ ਐਡ ਦੇ ਉੱਤੇ ਤੇ ਉਹਦੀ ਕੁਆਲਿਟੀ ਉੱਤੇ ਜਾਂਦੇ ਹੋ ਜੀ। ਸੋ ਅਸੀਂ ਕੁਆਲਿਟੀ ਦੇ ਉੱਤੇ ਵਰਕ ਕੀਤਾ ਜੀ ਤੇ ਸਾਨੂੰ ਐ ਵੀ ਤੁਹਾਨੂੰ ਸਾਰਿਆਂ ਨੂੰ ਬੇਹੱਦ ਪਸੰਦ ਆਊਗਾ। ਹੌਲੀ ਹੌਲੀ ਵਰਡ ਆਫ ਮਾਊਥ ਇਹਦਾ ਫੈਲੂਗਾ ਵੀ ਸਾਰਿਆਂ ਨੂੰ ਲੱਗੂ ਵੀ ਬਹੁਤ ਬਹੁਤ ਵਧੀਆ ਕਰਦੇ ਨੇ।
ਮੈਨੂੰ ਇਸ ਤੋਂ ਇਲਾਵਾ ਇੱਕ
ਤੁਸੀਂ ਦੱਸਿਆ ਕਿ ਰੇਂਜ ਕਈਆਂ ਦੀ ਨਹੀਂ ਆਉਂਦਾ, ਇਹਦੀ ਰੇਂਜ ਕਿੰਨੇ ਤੋਂ ਕਿੰਨੀ ਹੋਏਗੀ ਤੇ ਬਾਕੀ
ਇਹ ਸਾਡੇ ਸਿਲਵਰ ਦੇ ਵਿੱਚ ਵੀ ਹੈਗੀ ਹੈ ਜੀ। ਸਿਲਵਰ ਥੱਲੇ ਸਿਲਵਰ ਦੇ ਵਿੱਚ ਜਿਹੜਾ ਆਮ ਹੀ ਤੁਸੀਂ ਹਰੇਕ ਬੰਦਾ ਫੁੱਟਫਾਲ ਲੈਂਦਾ, ਜਿਵੇਂ ਜਾਂਦੇ ਜਾਂਦੇ ਕੋਈ ਚੀਜ਼ਾਂ ਖਰੀਦ ਲੈਂਦੇ ਆ, ਉਹ ਮਾਡਰਨ ਚੀਜ਼ਾਂ ਹੈਗੀਆਂ ਨੇ ਜਿਹਦੇ ਵਿੱਚ ਸਿਲਵਰ ਦੀ ਜੈਲਰੀ ਹੈਗੀ ਹੈ, ਜਾਣੀ ਕਿ ਉਹ 2000 ਤੋਂ ਲੈ ਕੇ ਜਿਹੜਾ ਉੱਪਰ ਵਾਲਾ ਜੇ ਅਸੀਂ ਡਾਇਮੰਡ ਦੇ ਵਿੱਚ ਜਾਈਏ ਤਾਂ 20 ਲੱਖ ਤੱਕ ਦਾ ਸਮਾਨ ਹੈ ਜੀ। ਸੋ 2000 ਵਾਲਾ ਬੰਦਾ ਵੀ ਉੱਥੇ ਆ ਸਕਦਾ ਤੇ 20 ਲੱਖ ਵਾਲਾ ਵੀ ਉੱਥੇ ਆ ਸਕਦਾ। ਜਿੱਦਾਂ ਜਿੱਦਾਂ ਤੁਹਾਡੀ ਖੁਆਇਸ਼ ਹੈ, ਘੜੀਆਂ ਹੋਈਆਂ, ਜਿੱਦਾਂ ਮੈਂ ਦੱਸਿਆ ਡਾਇਮੰਡ, ਜਿਹੜੀ ਚੀਜ਼ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਤੁਸੀਂ ਉਹ ਵੀ ਕਰਾ ਸਕਦੇ ਹੋ। ਐਂਡ 2000 ਦਾ ਬ੍ਰੈਸਲੇਟ ਵੀ ਇੱਥੇ ਹੈਗਾ ਜੀ। ਉਹ ਜਾਂ ਸ਼ਾਂਪਾਂ ਜਾਂ ਕੜੇ, ਜਿਹੜਾ ਕੁਝ ਵੀ ਆਪਾਂ ਕਰਨਾ ਚਾਹੁੰਦੇ, ਜਿੱਦਾਂ ਜਿਹਨੂੰ ਜੈਲਰੀ ਦਾ ਸ਼ੌਂਕ ਹੈ ਅੱਜ ਕੱਲ੍ਹ ਹੈਗਾ, ਜਿੱਦਾਂ ਜਿਵੇਂ ਮੈਂ ਆਪਣੇ ਤੌਰ ਤੇ ਆਪਣੇ ਵਾਲੀ ਜੈਲਰੀ ਲਾਂਚ ਕੀਤੀ ਹੈ ਜੀ, ਜਿੱਦਾਂ ਮੁੰਡਿਆਂ ਵਾਲੀ ਅੱਡ ਸੈਗਮੈਂਟ ਹੈਗਾ ਹੈ ਨਾ ਜੀ, ਤਾਂ ਉਸ ਤਰੀਕੇ ਤੁਸੀਂ ਪਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗੂਗਾ।
ਇੱਕ ਅੱਜ ਇਨਵੈਸਟਮੈਂਟ ਦੀ ਗੱਲ ਕੀਤੀ ਤੇ 3000 ਤੋਂ ਇਨਵੈਸਟਮੈਂਟ ਸ਼ੁਰੂ ਹੈ, ਇਹਦਾ ਕੀ ਪ੍ਰੋਸੈਸ ਹੈ ਸਾਰਾ?
ਕਿੱਦਾਂ ਜੀ?
3000 ਤੋਂ ਇਨਵੈਸਟਮੈਂਟ ਸ਼ੁਰੂ ਹੈ ਅੱਜ ਦੇ ਦਿਨ ਲਈ।
ਮੈਂ 2000।
2000।
2000 ਤੋਂ, ਹਾਂਜੀ, 2000 ਤੋਂ। ਯਾਨੀ ਜਿਹੜੀ ਛੋਟੀ ਚੀਜ਼ ਹੈ ਸਿਲਵਰ ਵਾਲੀ ਹੈ, ਉਹ 2000 ਤੋਂ ਸਟਾਰਟ ਹੁੰਦਾ। ਸਾਡਾ ਇੱਥੇ ਪ੍ਰੋਡਕਟ ਹੈ ਜਿਹੜਾ, ਉਹ 2000 ਤੋਂ ਸਟਾਰਟ ਹੋ ਜਾਂਦਾ ਐਂਡ ਅਪ ਟੂ ਜੇ ਆਪਾਂ ਉਹਦੇ ਵਿੱਚ ਲੈਬ ਗਰਾਊਂਡ ਡਾਇਮੰਡ ਦੇ ਵਿੱਚ ਜਾਈਏ ਤਾਂ 20 ਲੱਖ ਤੱਕ ਦਾ ਸਮਾਨ ਹੈਗਾ ਜੀ। ਉਹ ਕਿਸੇ ਵੀ ਆਪਣੀ ਰੇਂਜ ਦੇ ਮੁਤਾਬਕ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਲੈ ਸਕਦਾ ਹੈ। ਹਰੇਕ ਬੰਦੇ ਦੀ ਰੇਂਜ ਦੇ ਵਿੱਚ ਚੀਜ਼ ਹੈਗੀ।
ਇਨਵੈਸਟਮੈਂਟ ਸਕੀਮ?
ਸਕੀਮ, ਅੱਛਾ ਸਕੀਮ, ਹਾਂ ਉਹ ਸਕੀਮ, ਅੱਛਾ ਸੌਰੀ ਯਾਰ, ਮੈਂ ਆਪ ਸੌਰੀ, ਮੈਂ ਕਿਉਂਕਿ ਮੈਂ ਫਿਲਮਾਂ ਵਾਲਾ ਬੰਦਾ, ਮੈਨੂੰ
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਵਾਜ਼ ਨਹੀਂ ਆਣੀ। ਹਾਂਜੀ, ਤੁਸੀਂ ਦੱਸੋ।
ਤੁਸੀਂ ਕੰਟੀਨਿਊ ਰੱਖੋ।
ਮੈਂ ਨਹੀਂ, ਨਹੀਂ, ਤੁਸੀਂ ਦੱਸੋ, ਮੈਨੂੰ ਨਹੀਂ ਪਤਾ।
ਆਵਾਜ਼ ਨਹੀਂ ਆਣੀ। ਆਵਾਜ਼
ਆਵਾਜ਼ ਨਹੀਂ ਆਉਣੀ?
ਮਾਈਕ ਸ਼ਿਫਟ ਕਰਨਾ।
ਮੈਂ ਇੱਕ ਮਿੰਟ ਜੀ, ਆਪਾਂ
ਕੋਈ ਨਹੀਂ, ਕੋਈ ਨਹੀਂ, ਦੱਸੋ, ਦੱਸੋ, ਦੱਸੋ।
ਹੈਗਾ, ਲਾਇਆ ਹੋਇਆ ਜੀ।
ਮਾਈਕ ਹੈ ਜੀ।
ਦੱਸੋ।
ਥੋੜਾ ਉੱਚੀ ਰੱਖਿਓ ਨਾ ਆਵਾਜ਼।
ਹਾਂ ਹਾਂ, ਬਸ ਠੀਕ ਹੈ। ਕਿ ਤੁਹਾਨੂੰ ਬਾਕੀ ਤਾਂ ਵੈਸੇ ਬ੍ਰਾਂਡ ਦੇ ਬਾਰੇ ਬਿੰਨੂ ਜੀ ਨੇ ਬਹੁਤ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਈ ਦਿੱਤਾ ਕਿ ਅਸੀਂ ਕੀ ਹੈ।
ਪਰ ਤੁਹਾਨੂੰ ਉਮੀਦ ਨਹੀਂ ਸੀ ਨਾ ਇੰਨੇ ਬੋਲੂਗਾ।
ਹਾਂ, ਮੈਂ ਤਾਂ ਰੀਅਲ ਮੈਂ ਤਾਂ ਆਪਦੀ ਬਾਰੀ ਦੇਖੀ ਤਾਂ ਹੀ ਮੈਂ ਦੱਸੂਗਾ। ਮੈਂ ਕਿਹਾ ਤੁਸੀਂ ਤਾਂ ਸਾਰਾ ਕੁਝ ਦੱਸਤਾ, ਮੈਂ ਕੀ ਦੱਸਣਾ ਹੁਣ। ਇਹਨਾਂ ਨੇ ਹੁਣ ਕਾਫੀ ਇਹ ਕੁਝ ਚੁੱਕਿਆ ਇਸ ਬਿਜ਼ਨਸ 'ਚ ਬਿੰਨੂ ਜੀ, ਤੇ ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਇੰਨੀ ਡਿਟੇਲ ਦੇ ਵਿੱਚ, ਨਹੀਂ ਤਾਂ ਇਹਨਾਂ ਕੋਲ ਕਿੱਥੇ ਟਾਈਮ ਹੈ, ਇੰਨੀ ਡਿਟੇਲ ਦੇ ਵਿੱਚ ਇਹਨਾਂ ਨੂੰ ਨੌਲੇਜ ਆ ਗਈ ਹੈ। ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰਨਾ ਚਾਹੁੰਦਾ ਬ੍ਰਾਂਡ ਦੇ ਬਾਰੇ ਕਿ ਸਾਡੀ ਸਪੈਸ਼ਲਿਟੀ ਦੋ ਚੀਜ਼ਾਂ 'ਚ ਹੈ, ਇੱਕ ਸਿਲਵਰ ਜੁਐਲਰੀ ਤੇ ਲੈਬ ਗਰੋਨ। ਸਿਲਵਰ ਜੁਐਲਰੀ ਦੇ ਵਿੱਚ ਸਾਡੇ ਕੋਲੇ 2000 ਤੋਂ ਲੈ ਕੇ 2 ਲੱਖ ਤੱਕ ਦੀ ਰੇਂਜ ਹੈ। ਤੁਸੀਂ ਵੈਡਿੰਗ ਕਲੈਕਸ਼ਨ ਜਿਹਨੂੰ ਅਸੀਂ ਕਹਿੰਦੇ ਕਿ ਵੈਡਿੰਗ, ਹਰ ਚੀਜ਼ ਰਿਟਰਨੇਬਲ ਹੈ।
ਜਿਵੇਂ ਸਿਲਵਰ ਜੁਐਲਰੀ ਦੇ ਵਿੱਚ ਵੀ
ਇਹ ਵੀ ਨਾਲ ਰੱਖ ਲਓ, ਕੋਈ ਨਾ, ਦੋ ਤਿੰਨ ਅੱਡ ਅੱਡ ਹੈਗੇ। ਹਾਂਜੀ।
ਸਿਲਵਰ ਜੁਐਲਰੀ ਦੇ ਵਿੱਚ ਵੀ ਸਾਡੇ ਕੋਲੇ ਜਿਹੜੀ ਰਿਟਰਨੇਬਲ ਆਈਟਮਸ ਹੈ, ਜਿਵੇਂ ਮੰਨ ਲਓ ਤੁਸੀਂ ਵੈਡਿੰਗ ਦਾ ਲੈਂਦੇ ਹੋ, ਵੈਡਿੰਗ ਦੇ ਵਿੱਚ ਉਹੀ ਚੀਜ਼ ਆਪਾਂ ਗੋਲਡ ਦੇ ਵਿੱਚ ਬਣਾਉਣੇ ਆ ਤਾਂ ਉਹ 20 ਲੱਖ ਚ ਬਣੇਗੀ ਅੱਜ ਦੇ ਗੋਲਡ ਦੇ ਸਿਨਾਰੀਓ 'ਚ, ਬਸ 10 ਤੋਲੇ ਲੱਗਣਾ ਹੈ, 15 ਤੋਲੇ ਲੱਗਣਾ ਹੈ, 20 ਤੋਲੇ ਲੱਗਣਾ ਹੈ। ਉਹੀ ਚੀਜ਼ ਅਸੀਂ ਵੈਡਿੰਗ ਦੇ ਲਈ ਤੁਹਾਨੂੰ 2 ਲੱਖ ਦੇ ਵਿੱਚ, 1.5 ਲੱਖ ਦੇ ਵਿੱਚ, ਔਰ ਉਹ ਵੀ ਉਹਦੇ ਵਿੱਚ ਵੀ ਰਿਟਰਨੇਬਲ ਹੈ, ਲਾਈਫ ਲੌਂਗ ਉਹਦੀ ਪਲੇਟਿੰਗ ਹੈ। ਮਤਲਬ ਇਹ ਨਹੀਂ ਹੈ ਕਿ ਵੀ ਸਿਲਵਰ ਕਾਲਾ ਹੋ ਗਿਆ ਜੀ, ਹੋਰ ਹੋ ਗਿਆ, ਤੁਸੀਂ ਲਾਈਫ ਲੌਂਗ ਉਹਦੀ ਪਲੇਟਿੰਗ ਸਰਵਿਸਿਜ਼ ਲੈ ਸਕਦੇ ਹੋ। ਔਰ ਇਹਦੇ ਵਿੱਚ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਵੀ ਤੁਸੀਂ 20 ਲੱਖ ਬਚਾ ਕੇ 18 ਲੱਖ ਤੁਸੀਂ ਇਨਵੈਸਟ ਕਰੋ, 2 ਲੱਖ ਸਾਡੇ ਤੋਂ ਜੁਐਲਰੀ ਦੇ ਡਿਜ਼ਾਈਨ ਤੇ ਖਰਚੋ। ਅਸੀਂ ਕਹਿੰਦੇ ਹਾਂ ਕਿ ਵੀ ਇਨਵੈਸਟਮੈਂਟ ਤੇ ਸਵੈਗ ਦੋਨੇ ਇਕੱਠੇ ਚੱਲਣੇ ਚਾਹੀਦੇ। ਮਤਲਬ ਕਿ ਸਾਡਾ ਵਿਜ਼ਨ ਹੀ ਇਹ ਹੈ ਕਿ ਵੀ ਜਦੋਂ ਆਪਾਂ ਜੁਐਲਰੀ ਖਰੀਦਦੇ ਹਾਂ ਤਾਂ ਆਪਾਂ ਨੂੰ ਕੱਲੀ ਇਨਵੈਸਟਮੈਂਟ ਦਿਮਾਗ 'ਚ ਆਉਂਦੀ ਹੈ, ਕ੍ਰੀਏਟੀਵਿਟੀ ਨਹੀਂ ਆਉਂਦੀ। ਆਪਾਂ ਕਹਿੰਦੇ ਯਾਰ ਵੀ ਇਹ ਪਲੇਨ ਜਿਹਾ ਸੋਹਣਾ ਹੋਵੇ ਜਾਂ ਪਲੇਨ ਡਿਜ਼ਾਈਨ ਹੋਵੇ ਕਿ ਵੀ ਇਹਦੇ 'ਚ ਕੱਟਤ ਘੱਟ ਹੋਣੀ ਹੈ। ਅਸੀਂ ਇਹੀ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹਦੇ ਵਿੱਚ ਹੁਣ ਅਸੀਂ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਹੈ ਕਿ ਉਸ ਨੂੰ ਅਸੀਂ ਪਾਰਟ ਹੀ ਅਲੱਗ ਕਰਤਾ। ਇਸ ਕਰਕੇ ਆਪਾਂ ਜਿਹੜੀ ਗੱਲ ਕਰ ਰਹੇ ਸੀ ਇਨਵੈਸਟਮੈਂਟ ਦੀ, ਸਾਡੇ ਕੋਲੇ 3000 ਤੋਂ ਲੈ ਕੇ ਇਨਵੈਸਟਮੈਂਟ 1 ਲੱਖ ਤੱਕ ਦੇ ਪਲਾਨਸ ਹੈ, ਜਿਹਦੇ ਵਿੱਚ ਤੁਸੀਂ 80% ਕੁਝ ਪਲਾਨ ਦੇ ਵਿੱਚ 80% ਤੁਸੀਂ ਖਰਚ ਸਕਦੇ ਹੋ investment as investment, pure investment, ਜਿਹੜਾ ਤੁਹਾਡਾ ਗੋਲਡ ਸਿਲਵਰ ਚ ਗਰੋ ਕਰੇਗਾ, ਔਰ 20% ਤੁਸੀਂ ਡਿਜ਼ਾਈਨ ਤੇ, ਕਿ ਵੀ ਤੁਸੀਂ ਆਪਣੇ ਪਰਿਵਾਰ ਨੂੰ ਖੁਸ਼ ਕਰਨਾ ਹੈ, ਇੱਕ ਡਿਜ਼ਾਈਨ ਸੈਂਸ ਨਾਲ ਆਪਾਂ ਜੁਐਲਰੀ ਪਹਿਨਣੀ ਹੈ, ਚਾਹੇ ਉਹ ਮੈਨ ਹੈ ਚਾਹੇ ਵੂਮਨ ਹੈ, ਬਜਾਏ ਕਿ ਵੀ ਉਹ ਹਰ ਚੀਜ਼ ਦੇ ਵਿੱਚ ਆਪਾਂ ਲੱਭਦੇ ਹਾਂ ਕਿ ਵੀ ਮੇਰੀ ਇਨਵੈਸਟਮੈਂਟ ਦੀ ਵੈਲਿਊ ਕੀ ਹੈ, ਉਹਦੇ ਨਾਲ ਕ੍ਰੀਏਟੀਵਿਟੀ ਖਤਮ ਹੋ ਜਾਂਦੀ ਹੈ ਬੇਸਿਕਲੀ।
ਸਰ, ਜਿਸ ਤਰ੍ਹਾਂ ਬਿੰਨੂ ਜੀ ਦਾ ਚਿਹਰਾ, ਇੱਕ ਡਾਇਰੈਕਟਰ ਵੀ ਨੇ, ਨਾਲ ਸ਼ੋਰੂਮ ਦੇ ਵਿੱਚ ਪਾਰਟਨਰ ਵੀ ਨੇ, ਕੱਲ੍ਹ ਨੂੰ ਸਰ ਜੇ ਕਿਸ ਤਰ੍ਹਾਂ ਕਸਟਮਰ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਹੈ, ਤੁਹਾਡਾ ਸਟਾਫ ਹੋਏਗਾ, ਉਹਦੀ ਕੀ ਸਰਟੀਫਿਕੇਸ਼ਨ ਤੁਸੀਂ?
ਹਾਂਜੀ। ਇੱਕ ਤਾਂ ਸਾਡਾ ਸਾਰਾ ਸਿਸਟਮ ਕੀ ਹੈ, ਸਰਟੀਫਾਈਡ ਹੈ। ਜਿਹੜਾ ਮੈਂ ਈਵਨ ਸਿਲਵਰ ਜਿਹੜੀ 2000 ਦੀ ਵੀ ਆਈਟਮ ਹੈ, ਉਹਦੇ ਵਿੱਚ ਅਸੀਂ ਇੰਟਰਨੈਸ਼ਨਲ ਸਪੈਸੀਫਿਕੇਸ਼ਨ ਦੇ ਨਾਲ ਨਿਕਲ ਫ੍ਰੀ ਹੈ ਸਾਰਾ। ਨਿਕਲ ਫ੍ਰੀ ਦਾ ਅਗਰ ਤੁਹਾਨੂੰ ਤੁਸੀਂ ਸਰਚ ਕਰੋਗੇ, ਨਿਕਲ ਨਾਲ ਕੀ ਹੈ, ਸਕਿਨ ਦੇ ਵਿੱਚ ਕੁਝ ਪ੍ਰੋਬਲਮ, ਜਿਹਨੂੰ ਸੈਂਸਿਟਿਵ ਸਕਿਨ ਹੈ ਤਾਂ ਉਹਨੂੰ ਐਲਰਜੈਟਿਕ ਹੋ ਜਾਂਦਾ ਹੈ। ਸਾਡਾ ਮੇਰਾ ਇੱਕ ਤੇ ਇੱਕ ਪ੍ਰੋਡਕਟ ਨਿਕਲ ਫ੍ਰੀ ਹੈ, ਜਿਹਦੇ ਨਾਲ ਸਕਿਨ ਫ੍ਰੈਂਡਲੀ ਹੈ। ਠੀਕ ਹੈ? ਇਸ ਕਰਕੇ ਇਹ ਜਿਹੜਾ ਨਾਮ ਹੈ, ਇਹ ਨਾਮ ਨੂੰ ਤਾਂ ਮਤਲਬ ਕਿ ਅਸੀਂ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਕੰਪਲੇਂਟ ਦਾ ਤਾਂ ਪਹਿਲਾਂ ਮੌਕਾ ਹੀ ਨਹੀਂ ਹੈ। ਫਿਰ ਵੀ ਕਿਸੇ ਨੂੰ ਵੀ ਕੋਈ ਵੀ ਕੰਪਲੇਂਟ ਹੈ, ਉਹ ਪ੍ਰਮੋਟਲੀ, ਮਤਲਬ ਕਿ ਨਾਲ ਦੀ ਨਾਲ ਹਰ ਚੀਜ਼ ਰਿਟਰਨੇਬਲ ਹੈ।
ਤੇ ਦੀਪਾਵਲੀ ਆਫਰ ਕੋਈ?
ਅੱਛਾ, ਨਾਮ ਬਾਰੇ ਤੁਸੀਂ ਦੱਸੋ, ਨਾਮ ਬਾਰੇ।
ਹਾਂਜੀ, ਇਹ TVISVA ਜਿਹੜਾ ਇਹ ਕਸਟਮਾਈਜ਼ ਨੇਮ ਹੈ, ਅਸੀਂ ਆਪ ਆਪ ਇਹਨੂੰ ਬਣਾਇਆ ਹੈ। ਦੋ ਨਾਮ ਦੇ ਨਾਲ, ਦੋ ਸੰਸਕ੍ਰਿਤ ਵਰਡ ਹੈ, ਤਵੀ ਐਂਡ ਸਵੈ। ਸਵੈ means self, Tvi means glitter, it is self glitter. ਕਿ ਹੁਣ ਤੁਹਾਨੂੰ ਸਾਡੇ ਕੋਲੇ ਪਰਸਨੈਲਿਟੀ ਵੀ ਇਸ ਤਰ੍ਹਾਂ ਦੀ ਹੈ ਕਿ ਬਿੰਨੂ ਜੀ ਇਹ ਸੈਲਫ ਗਲਿਟਰ, ਤੁਸੀਂ ਦੇਖਦੇ, ਇਹਨਾਂ ਨੂੰ ਦੇਖਦੇ ਹੋਏ ਹੀ ਅਸੀਂ ਨਾਮ ਇਹ ਇਸ ਤਰ੍ਹਾਂ ਦਾ ਨਾਮ ਰੱਖਿਆ ਹੈ।
ਨਾਮ ਕੀ ਹੈ?
ਬ੍ਰਾਂਡ ਐਂਬੈਸਡਰ ਬਣੇ ਹੋ।
ਹਾਂਜੀ ਸਰ, ਅਸੀਂ Thankful to her actually, Jasmine Bajwa, ਇਹਨਾਂ ਨੂੰ ਅਸੀਂ ਬ੍ਰਾਂਡ ਐਂਬੈਸਡਰ ਬਣਾਇਆ ਜੀ।
ਸਰ, ਮਾਈਕ ਦੇ ਦਿਓ ਇੱਧਰ।
ਬਿਊਟੀਫੁਲ ਜੈਸਮੀਨ ਬਾਜਵਾ ਨਾ, and thank you so much for having you. ਤੇ ਹਾਂਜੀ, ਇਹਨਾਂ ਨੇ Thank you.
It's an honor.
Sir, brand ambassador ਨੂੰ ਅੱਜ ਜੁਐਲਰੀ ਪਵਾਈ ਵੀ ਹੈ?
ਇਹ ਤੇ ਆਪਦੀ ਪਾ ਕੇ ਆਏ ਨੇ ਅੱਜ।
ਨਹੀਂ, ਇਹਨਾਂ ਨੇ ਦਿੱਤੀ ਨਹੀਂ ਮੈਨੂੰ। ਜਿੰਨੀ ਪਵਾਉਣੀ ਸੀ ਪਵਾ ਲਈ, ਹੁਣ ਨਹੀਂ ਦਿੱਤੀ।
ਅੱਛਾ ਸਰ, ਦੀਵਾਲੀ ਆਫਰ ਕੋਈ?
ਇਹ ਆਫਰ ਵਾਲੇ ਇੱਧਰ ਨੇ, ਸਾਨੂੰ ਕੁਝ ਨਹੀਂ ਪਤਾ ਜੀ, ਸਾਡੇ ਤਾਂ ਫਿਲਮ ਦੱਸੋ, ਪੁੱਛੋ ਕਿਹੜੀ ਕਿਹੜੀ ਆਉਣੀ ਹੈ।
ਇੱਕ ਕੁਐਸਚਨ ਦੇਵ ਖਰੋੜ ਜੀ ਤੋਂ ਵੀ ਕਰ ਲਈਏ।
ਪਹਿਲਾਂ ਇਹਨਾਂ ਵਾਲਾ ਨਿਬੇੜ ਲਓ, ਇਹਨਾਂ ਵਾਲਾ ਮੈਡਮ ਵਾਲਾ ਆਪਾਂ ਵਾਰੀ ਵਾਰੀ ਫਿਰ ਐ ਨਾ ਕਰੀਏ, ਇਹਨਾਂ ਵਾਲਾ ਨਿਬੇੜ ਲਈਏ। ਜਿਹੜੇ ਜਿਹੜੇ ਕੁਐਸਚਨ ਪੁੱਛ ਲਓ ਇਹਨਾਂ ਤੋਂ ਜੀ ਇੱਕ ਵਾਰੀ।
ਸੋ ਮੈਮ, ਤੁਸੀਂ ਆਪਣਾ ਐਕਸਪੀਰੀਅੰਸ ਦੱਸ ਦਿਓ as a brand ambassador with TVISVA.
ਪਹਿਲਾਂ ਤਾਂ ਮੈਂ ਇੱਕ ਗੱਲ ਕਵਾਂਗੀ ਕਿ ਮੈਂ ਬਿੰਨੂ ਸਰ ਨੂੰ ਹਮੇਸ਼ਾ ਇਹੀ ਕਿਹਾ ਕਿ ਤੁਸੀਂ ਮੈਨੂੰ ਜੇ ਕਾਲ ਕਰੋਗੇ ਕਿਸੇ ਵੀ ਕੰਮ ਲਈ, ਤੁਸੀਂ ਮੈਨੂੰ ਪੁੱਛਣਾ ਨਹੀਂ ਹੈ, ਜਸਟ ਮੈਨੂੰ ਕਾਲ ਕਰੋ, ਮੈਨੂੰ ਦੱਸੋ ਕਿੱਥੇ ਆਣਾ ਹੈ and I'll be there, because ਇੱਕ ਸਾਡੀ ਇੰਡਸਟਰੀ 'ਚ ਨਾ ਇੱਕ ਦੋਸਤੀ ਤੇ ਬੌਂਡਸ ਇਹ ਜਦੋਂ ਬਣਦੇ ਆ ਨਾ, ਇਹ ਬਹੁਤ ਹੀ ਗਹਿਰੇ ਹੁੰਦੇ ਨੇ। ਐਂਡ ਬਿੰਨੂ ਸਰ ਦੇ ਨਾਲ ਮੈਂ ਦੋ ਫਿਲਮਾਂ 'ਚ ਕੰਮ ਕਰ ਚੁੱਕੀ ਹਾਂ। ਇਹੋ ਜਿਹਾ ਬੌਂਡ ਸੀਗਾ ਕਿ ਮੈਂ ਉਹਨਾਂ ਲਈ ਹਮੇਸ਼ਾ ਖੜੀ ਹਾਂ, ਤਿਆਰ ਹਾਂ। ਐਂਡ ਜਦੋਂ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਮੇਰਾ ਬ੍ਰਾਂਡ ਆ, ਮੈਂ ਉਸ ਤੋਂ ਅੱਗੇ ਕੁਝ ਨਹੀਂ ਸੁਣਿਆ। ਮੈਂ ਕਿਹਾ ਤੁਹਾਡਾ ਬ੍ਰਾਂਡ ਹੈ, ਮੈਂ ਉੱਧਰ ਪਹੁੰਚ ਜਾਵਾਂਗੀ। ਐਂਡ it was amazing ਕਿ ਆਪਾਂ ਜਦੋਂ ਸ਼ੂਟ ਕੀਤਾ, ਜਿਵੇਂ ਉਹਨਾਂ ਦਾ ਐਂਥੂਸੀਆਜ਼ਮ ਸੀਗਾ, ਆਪਾਂ ਜੋ ਤੁਸੀਂ ਫੋਟੋਆਂ ਵੀ ਦੇਖੀਆਂ ਹੋਣੀਆਂ, ਜੋ ਸ਼ੂਟ ਨਿਕਲ ਕੇ ਆਇਆ ਉਹ ਐਸੇ ਕਰਕੇ ਹੁੰਦਾ, ਇੱਕ ਅੰਡਰਸਟੈਂਡਿੰਗ, ਇੱਕ ਬ੍ਰਾਂਡ ਲਈ ਪਿਆਰ। ਅਸੀਂ ਬਸ ਇਹੀ ਚਾਹੁੰਦੇ ਸੀ ਕਿ ਜਿੰਨਾ ਸੋਹਣਾ ਤੋਂ ਸੋਹਣਾ ਆਪਾਂ ਇਹਨੂੰ ਤਵਿਸਵਾ ਨੂੰ ਦਿਖਾ ਸਕਦੇ ਹਾਂ, ਓਨਾ ਦਿਖਾਈਏ। And thank you Rohit sir also ਕਿ ਤੁਸੀਂ ਸੋਚਿਆ, ਤੁਸੀਂ ਹਾਮੀ ਭਰੀ ਕਿ ਮੈਂ ਤੁਹਾਡੀ ਬ੍ਰਾਂਡ ਐਂਬੈਸਡਰ ਬਣਾਂ, ਇਹ ਵੀ ਬਹੁਤ ਵੱਡੀ ਗੱਲ ਆ। ਸੋ ਇੱਕ ਬ੍ਰਾਂਡ ਦੇ ਨਾਲ ਨਾਤਾ ਇੱਕ ਦੋਸਤ ਦੇ ਥਰੂ, ਇੱਕ ਉਹ ਐਕਟਰ ਥਰੂ ਬਣਿਆ, ਬਟ ਹੁਣ ਬਹੁਤ ਗਹਿਰਾ ਹੋ ਚੁੱਕਿਆ ਹੈ ਐਂਡ ਬਹੁਤ ਹੀ ਸੋਹਣੀ ਜੁਐਲਰੀ ਆ। ਸਿਰਫ ਮੈਨੂੰ ਲੱਗਦਾ ਕਿ ਕਿਤੇ ਆਪਾਂ ਜੁਐਲਰੀ ਸ਼ਾਪ, ਸਪੈਸ਼ਲੀ ਜਿੱਥੇ ਗੋਲਡ ਵਿਕਦਾ ਹੁੰਦਾ, ਉੱਧਰੋਂ ਆਪਾਂ ਥੋੜ੍ਹਾ ਜਿਹਾ ਡਰ ਜਾਂਦੇ ਆ ਇਹ ਸੋਚ ਕੇ ਕਿ ਸਾਡਾ ਬਜਟ ਕੀ ਆ, ਅਸੀਂ ਉੱਥੇ ਨਾ ਜਾਈਏ, ਹਲੇ ਨਾ ਦੇਖੀਏ, because ਜਿਹੜੇ ਮੀਡੀਅਮ ਫੈਮਲੀਜ਼ ਨੇ, ਜਿਹੜੇ ਮਿਡਲ ਕਲਾਸ ਨੇ, ਉਹ ਇਹ ਸੋਚਦੇ, ਬਟ ਇਹਨਾਂ ਦੀ ਜਿਹੜੀ ਸਟੇਟਮੈਂਟ ਜੁਐਲਰੀ, ਉਹ ਵੀ ਇੰਨੀ ਸੋਹਣੀ ਸੀਗੀ ਕਿ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਆ। ਐਂਡ ਤਵਿਸਵਾ ਦੇ ਨਾਲ ਮੈਂ ਅੱਜ ਜੁੜੀ ਹਾਂ ਤੇ ਮੈਂ ਆਉਣ ਵਾਲੇ ਜਿੰਨੇ ਵੀ ਟਾਈਮ ਤੱਕ ਹੀ ਰੱਖਣਗੇ, ਮੈਂ ਜੁੜੀ ਰਹਾਂਗੀ।
Thank you, thank you so much, thank you.
ਦੇਵ ਭਾਈ। ਦੇਵ ਭਾਜੀ।
ਦੇਵ ਖਰੋੜ ਜੀ।
ਹਾਂਜੀ ਭਾਜੀ।
ਸਰ, ਤੁਸੀਂ ਇੱਥੇ ਆਏ ਹੋ, ਜੁਐਲਰੀ ਸ਼ੋਰੂਮ ਦਾ ਉਦਘਾਟਨ ਹੈ, ਤੇ ਬਿੰਨੂ ਭਾਜੀ ਕਰਕੇ ਆਏ ਹੋ ਜਾਂ ਕੁਝ ਇੰਟਰਸਟ ਵੀ ਹੈ?
ਇਹ ਮੇਰੇ ਕਰਕੇ ਆਏ ਆ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਔਰ ਬਿੰਨੂ ਬਾਈ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਤਵਿਸਵਾ ਦੀਆਂ ਚੇਨ ਦਰ ਚੇਨ ਖੁੱਲਦੀਆਂ ਜਾਣ, ਕਿਉਂਕਿ ਮੈਂ ਬਾਈ ਜੀ ਨੂੰ ਸਟਰਗਲ ਕਰਦੇ ਹੋਏ ਦੇਖਿਆ।
ਅਸੀਂ ਉਹ ਕਲਾਕਾਰ ਆ, ਖਾਸ ਕਰ ਮੈਂ ਬਿੰਨੂ ਬਾਈ ਜੀ ਦੀ ਗੱਲ ਕਰਦਾ, ਕਿ ਅਸੀਂ 600 ਐਪੀਸੋਡ, 700 ਐਪੀਸੋਡ ਇੱਦਾਂ ਸੀਰੀਅਲ ਦੇ ਵਿੱਚ ਕੰਮ ਕਰਦੇ, 700 ਰੁਪਈਆ ਮਿਲਦਾ ਸੀ, ਕਦੇ 1000 ਰੁਪਈਆ ਮਿਲਦਾ ਸੀ।
ਬਿਲਕੁਲ ਸਹੀ ਹੈ ਜੀ,
ਔਰ ਐਦਾਂ ਸ਼ੋਰੂਮ ਦੇਖ ਕੇ ਕਿਹਾ ਯਾਰ ਕਿਹਦਾ ਸ਼ੋਰੂਮ ਹੈ ਯਾਰ, ਬੜਾ ਵੱਡਾ ਸ਼ੋਰੂਮ ਹੈ ਯਾਰ, ਹਨਾ ਵੀ ਕਿੰਨੇ ਪੈਸੇ ਆਉਂਦੇ ਹੋਣਗੇ, ਕਿੰਨਾ ਰੈਂਟ ਆਉਂਦਾ ਹੋਊਗਾ ਇਹਦਾ। ਸੋ ਇਹ ਜਿਹੀਆਂ ਗੱਲਾਂ ਕਰਦੇ ਸੀ, ਕਦੇ ਸੋਚਿਆ ਨਹੀਂ ਸੀਗਾ ਕਿ ਇੱਥੇ ਤੱਕ ਪਹੁੰਚਾਂਗੇ।
ਸਹੀ ਹੈ।
ਸੋ ਬਹੁਤ ਮਿਹਨਤ ਹੈ ਬਾਈ ਜੀ ਦੀ, ਔਰ ਸ਼ੋਅ ਲੈ ਕੇ ਜਾਂਦੇ ਰਹੇ ਬਾਹਰ, ਕਿੰਨੀ ਸਟਰਗਲ ਕੀਤੀ, ਫਿਰ ਫਿਲਮਾਂ 'ਚ ਆਏ ਔਰ ਬੜਾ ਨਾਮ ਖੱਟਿਆ, ਬੜਾ ਪਿਆਰ ਔਰ ਜਿੰਨੀ ਇੱਜ਼ਤ ਹੈ ਪੰਜਾਬੀ ਇੰਡਸਟਰੀ 'ਚ ਬਿੰਨੂ ਬਾਈ ਦੀ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਕਲਾਕਾਰ ਦੇ ਹਿੱਸੇ ਇਹ ਆਈ ਹੈ। ਇੰਨਾ ਪਿਆਰ ਤੁਸੀਂ ਸਾਰਿਆਂ ਨੇ ਦਿੱਤਾ ਹੈ ਔਰ ਮੈਨੂੰ ਦਿਲੋਂ ਖੁਸ਼ੀ ਹੈ ਕਿ ਔਰ ਮਿਹਨਤ ਦੀ ਕਮਾਈ ਹੈ, ਕਿਉਂਕਿ ਕੋਈ ਵੀ ਕਲਾਕਾਰ ਜਦੋਂ ਅਰਨ ਕਰਦਾ ਤਾਂ ਉਹ ਟੈਕਸ ਪੇ ਕਰਦਾ ਔਰ ਆਪਣੀ ਕਲਾ ਵੇਚ ਕੇ ਉਹ ਜਿੰਨਾ ਵੀ ਹੈਗਾ ਉਹ ਅਰਨ ਕਰਦਾ। ਸੋ ਮਿਹਨਤ ਦੀ ਕਮਾਈ ਦਾ ਪੈਸਾ ਲੱਗਿਆ ਔਰ ਮੈਂ ਬਾਈ ਜੀ ਅੱਗੇ ਬਹੁਤ ਖੁਸ਼ ਹਾਂ ਔਰ ਅਰਦਾਸ ਕਰਦਾ ਤੁਹਾਨੂੰ ਵੀ, ਬਾਂਸਲ ਸਾਹਿਬ, ਅਰੋੜਾ ਸਾਹਿਬ ਸਾਡੇ ਪਟਿਆਲੇ ਤੋਂ ਨੇ ਜੀ, ਬਹੁਤ ਬਹੁਤ ਮੁਬਾਰਕਾਂ ਔਰ TVISVA ਦੀਆਂ ਚੇਨ ਦਰ ਚੇਨ ਖੁੱਲਦੀਆਂ ਜਾਣ।
ਬਹੁਤ ਬਹੁਤ ਸ਼ੁਕਰੀਆ
Thank you.
Deepa ਤੋਂ ਲੈਣੀ, ਉਹਨੂੰ ਮੁਬਾਰਕਾਂ ਦੇ ਦੇ।
ਦੀਪਾ ਦਾ, ਦੀਪੇ ਦੇ ਤਾਂ ਮਤਲਬ ਬਿਜ਼ਨਸ ਬਹੁਤ ਹੈ, ਤਾਂ ਦੱਸਦਾ ਨਹੀਂ ਹੈਗਾ, ਪੂਰੇ ਜਲੰਧਰ ਛਾਇਆ ਪਿਆ ਹੈ
ਬਿਜ਼ਨਸ ਦੀ ਸਰ ਇੱਥੇ ਸਾਰਾ ਦਾਰੋਮਦਾਰ ਇਹਨਾਂ ਤੇ ਹੀ ਹੈ।
ਇਹਨਾਂ ਦੇ।
ਹਾਂ, ਕਿਆ
ਦੀਪਾ ਸਾਡਾ ਬੜਾ ਪਿਆਰਾ ਭਰਾ ਹੈ ਜੀ ਔਰ ਭਰਾਵਾਂ ਦੀ ਤਰ੍ਹਾਂ ਬਿੰਨੂ ਬਾਈ ਜੀ ਨਾਲ ਖੜਦਾ ਔਰ ਬਿੰਨੂ ਬਾਈ ਦੇ ਜ਼ਰੀਏ ਸਾਨੂੰ ਇੱਕ ਇੰਨਾ ਪਿਆਰਾ ਭਰਾ ਮਿਲਿਆ ਔਰ ਸਾਨੂੰ ਬਹੁਤ ਗਾਈਡ ਕਰਦਾ ਔਰ ਹੋ ਸਕਦਾ ਸਾਡਾ ਵੀ ਇੱਕ ਅੱਧਾ ਸ਼ੋਰੂਮ ਜਲੰਧਰ 'ਚ ਕਦੇ ਖੁਲਵਾ ਦੇਵੇ।
ਤੇ thank you, thank you, thank you Bhai,
Thank you ਜੀ, thank you.
ਫਿਰ ਭਾਜੀ, ਰਾਜਵੀਰ ਜੀ ਬਾਰੇ ਤੁਸੀਂ ਕੁਛ ਕਹਿਣਾ?
thank you.
ਆ ਦੇਖੋ ਜੀ, ਉਹ ਸਾਡਾ ਬਹੁਤ ਹੀ ਪਿਆਰਾ ਭਰਾ ਔਰ ਬਹੁਤ ਚੰਗੀ ਰੂਹ। ਜਿੰਨੀ ਵਾਰ ਵੀ ਮੈਂ ਮਿਲਿਆ, ਬਾਈ ਨੇ ਹਮੇਸ਼ਾ ਹੱਸ ਕੇ ਪਿਆਰ ਸਤਿਕਾਰ ਦਿੱਤਾ ਔਰ ਅੱਜ ਬਾਈ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ, ਬੈੱਡ ਤੇ ਪਿਆ ਔਰ ਅਸੀਂ ਵਾਹਿਗੁਰੂ ਅੱਗੇ ਤੁਸੀਂ ਸਾਰੇ ਨੇ ਅਰਦਾਸਾਂ ਕੀਤੀਆਂ ਨੇ ਔਰ ਮੈਨੂੰ ਲੱਗਦਾ ਕਿ ਵਾਹਿਗੁਰੂ ਸੁਣੂਗਾ। ਸੋ ਤੁਹਾਡੇ ਜ਼ਰੀਏ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਚਲੋ ਅੱਜ ਰਾਜਵੀਰ ਬਾਈ ਪਿਆ ਬੈੱਡ ਦੇ ਉੱਤੇ, ਪਤਾ ਨਹੀਂ ਕਿੰਨੇ ਕੁ ਲੋਕ ਅਵਾਰਾ ਪਸ਼ੂਆਂ ਕਰਕੇ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਪਰਿਵਾਰਾਂ ਦੇ ਪਰਿਵਾਰ ਖਤਮ ਹੋਏ ਨੇ। ਸੋ ਇਹ ਮੁੱਦਾ ਜਿਹੜਾ ਸਾਨੂੰ ਚੱਕਣਾ ਚਾਹੀਦਾ ਸਾਰਿਆਂ ਨੂੰ ਮਿਲ ਕੇ, ਤਾਂ ਜੋ ਇਹਨਾਂ ਅਵਾਰਾ ਪਸ਼ੂਆਂ ਦਾ ਕੁਝ ਹੋ ਸਕੇ, ਕੁਛ ਨਾ ਕੁਛ। ਆਪਾਂ ਕਾਊ ਜਿਹੜਾ ਟੈਕਸ ਆ ਉਹ ਵੀ ਪੇ ਕਰਦੇ ਹਾਂ, ਚਾਹੇ ਅਸੀਂ ਕੋਈ ਕਾਰ ਖਰੀਦਦੇ ਹਾਂ ਉਹਦੇ ਵਿੱਚੋਂ ਕੱਟਿਆ ਜਾਂਦਾ, ਕੁਝ ਵੀ ਲੈਂਦੇ ਹਾਂ। ਸੋ ਮੈਨੂੰ ਲੱਗਦਾ ਕੋਈ ਨਾ ਕੋਈ ਇਹਦਾ ਸਮਾਧਾਨ ਹੋਣਾ ਚਾਹੀਦਾ ਇਸ ਚੀਜ਼ ਦਾ।
ਦੇਵ ਜੀ, ਤੁਸੀਂ ਹੋ ਕੇ ਆਏ ਜਾਂ ਪਤਾ ਕੀਤਾ ਕੀ ਹਾਲਾਤ ਨੇ ਉਹਨਾਂ ਦੇ ਇਸ ਟਾਈਮ?
ਭਾਜੀ ਉੱਥੇ ਅੰਦਰ ਜਾਣ ਨਹੀਂ ਦਿੰਦੇ, ਸੋ ਭਰਾਵਾਂ ਦੇ ਜ਼ਰੀਏ ICU ਚ ਨੇ, ਸੋ ਉਹਨਾਂ ਦੇ ਜ਼ਰੀਏ
ICU ਦੇ ਵਿੱਚ।
ਸੀਐਮ ਮਾਨ ਸਾਹਿਬ ਵੀ ਗਏ ਉੱਥੇ, ਹੋ ਗਏ ਉਹਨਾਂ ਨੂੰ।
ਹਾਂਜੀ ਛੇਤੀ ਸਿਹਤਯਾਬ ਹੋਣ ਤਾਂ ਅਸੀਂ ਸਾਰੇ ਜਾਵਾਂਗੇ ਔਰ ਅਰਦਾਸ, ਹਰ ਰੋਜ਼ ਅਰਦਾਸ ਕਰਦੇ ਹਾਂ ਕਿ ਸਾਡਾ ਭਰਾ ਛੇਤੀ ਤੋਂ ਛੇਤੀ ਠੀਕ।
ਪਰਿਵਾਰਿਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿਸੇ ਦੀ?
ਨਹੀਂ ਜੀ, ਹਲੇ ਕਿਸੇ ਨਾਲ ਨਹੀਂ ਹੋਈ, ਕਿਉਂਕਿ ਹਲੇ ਉਹ ਇਸ ਸਥਿਤੀ 'ਚ ਨਹੀਂ ਹੈਗੇ ਔਰ ICU ਦੇ ਅੰਦਰ ਜਾਣ ਨਹੀਂ ਦਿੰਦੇ ਵੀ। ਬਾਕੀ ਜਿਹੜੇ ਸਾਡੇ ਭਰਾ ਗਏ ਸੀਗੇ, ਅਸੀਂ ਉਹਨਾਂ ਤੋਂ ਫੋਨ ਤੇ ਪੂਰੀ ਜਾਣਕਾਰੀ ਲੈਂਦੇ ਰਹੇ ਨੇ ਵੀ ਕਿਵੇਂ ਹੈ ਕਿਵੇਂ ਨਹੀਂ।
ਫਿਰ ਸਰ, ਤੁਸੀਂ ਇੱਕ ਗੱਲ ਕੀਤੀ ਆਵਾਰਾ ਪਸ਼ੂਆਂ ਦੀ ਕਿ ਜਿਹੜਾ ਕਿ ਕਾਊ ਸੈਸ ਆਉਂਦਾ ਗਵਰਨਮੈਂਟ ਤੱਕ, ਗਵਰਨਮੈਂਟ ਕਹਿੰਦੀ ਸਾਨੂੰ ਮਿਲਦਾ ਨਹੀਂਗਾ।
ਬਿੰਨੂ ਭਾਜੀ, ਤੁਸੀਂ ਵੀ ਪਲੀਜ਼।
ਗਵਰਨਮੈਂਟ ਜਦ ਕਿ ਹਰ ਇੱਕ ਪ੍ਰੋਡਕਟ 'ਚ ਕੱਟਦੀ ਹੈ, ਜਿੱਥੇ ਉਹਨਾਂ ਨੂੰ ਮਿਲਣਾ ਚਾਹੀਦਾ ਆਪਣਾ ਗਊਸ਼ਾਲਾ ਦੇ ਵਿੱਚ, ਉੱਥੇ ਤੱਕ ਉਹਨਾਂ ਕੋਲ ਪਹੁੰਚਦਾ ਨਹੀਂ, ਜਿਹੜੀਆਂ ਕਿ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਤਾਂ ਕਾਲੇ ਮਾਲੇ ਨੇ, ਇਹ ਸਾਨੂੰ ਇੰਨਾ ਡਿਟੇਲ 'ਚ ਨਹੀਂ ਪਤਾ, ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜੀ ਗਾਂ ਅੱਜ ਸੜਕਾਂ ਤੇ ਹੈ ਉਹ ਸਾਡੀ ਇੰਡੀਅਨ ਬਰੀਡ ਨਹੀਂ ਹੈਗੀ। ਜਿਹੜੀਆਂ ਸਾਡੀ ਦੇਸੀ ਗਾਵਾਂ ਨੇ, ਦੇਸੀ ਨਸਲਾਂ ਨੇ, ਉਹ ਬੜੀਆਂ ਕੂਲ ਠੰਡੀਆਂ ਨਸਲਾਂ ਨੇ, ਉਹ ਅਗਰੈਸਿਵ ਨਹੀਂ ਹੁੰਦੀਆਂ। ਸੋ ਜਿੰਨੀ ਇਹ ਬਰੀਡ ਹੈਗੀ ਹੈ ਸਾਰੀ ਬਾਹਰੋਂ ਆਈ ਹੈ ਜੀ। ਇਹ ਉਹ ਕਹਿੰਦੇ ਨੇ ਜਿਵੇਂ ਵੀ ਹੈ ਹਨਾ, ਸੋ ਇਹਦਾ ਸਮਾਧਾਨ ਹੋਣਾ ਚਾਹੀਦਾ ਜੀ।
ਚਲੋ ਜਿਹੜਾ ਵੀ ਨਹੀਂ ਕਹਿੰਦਾ ਜਿਵੇਂ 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 ਤੁਸੀਂ ਮੈਂ ਕੁਐਸਚਨ ਪੁੱਛਿਆ, ਉਹਦਾ ਮੈਂ ਗਾਂਹ ਵਧਾਉਣਾ। ਜਿੱਦਾਂ ਜੇ ਟੈਕਸ ਵਾਲੀ ਗੱਲ ਚੱਲੀ ਹੈ ਤਾਂ ਸਿਰਫ ਉਹ 'ਚ ਇੱਕੋ ਹੀ ਬੇਨਤੀ ਕਰਦੇ ਆ ਵੀ ਜਦੋਂ ਕੋਈ ਇਦਾਂ ਦੀ ਮਿਸ ਹੈਪਨਿੰਗ ਹੁੰਦੀ ਹੈ, ਟੈਕਸ ਸਾਡੇ ਕੱਟੇ ਜਾਂਦੇ ਆ, ਤਾਂ ਕਦੇ ਉਹਨਾਂ ਨੂੰ ਆਪਾਂ ਪੈਸੇ ਵੀ ਦਿੱਤੇ ਆ ਉਹਨਾਂ ਨੂੰ ਉਲਟਾ ਪੈਸੇ ਵੀ ਥੋੜਾ ਮੋਟਾ, ਜਦੋਂ ਕੋਈ ਡੈਥ ਹੁੰਦੀ ਹੈ ਤਾਂ ਸਾਰੇ ਜਣੇ ਉਹ ਸੰਸਥਾਵਾਂ ਜਿਨ੍ਹਾਂ ਦੇ ਪੈਸੇ ਕੱਟੇ ਜਾਂਦੇ ਆ, ਉਹ ਅੱਗੇ ਆਉਣ ਵੀ ਭਾਈ ਇਹਦੀ ਡੈਥ ਹੋਈ ਹੈ, ਇਹਦੇ ਸਾਡੇ ਵੱਲੋਂ 5 ਕਰੋੜ ਰੁਪਈਆ, 4 ਕਰੋੜ ਰੁਪਈਆ। ਕਦੇ ਉਹ ਵੀ ਉਹ ਕਰਨਾ ਜ਼ਰੂਰ ਚਾਹੀਦਾ ਗਵਰਨਮੈਂਟ ਨੂੰ, ਜੇ ਸਾਡੇ ਟੈਕਸ ਕੱਟੇ ਜਾਂਦੇ ਤਾਂ ਉਹਦੇ ਉਲਟਾ ਪੈਸੇ ਵੀ ਦੇਣ, ਜੇ ਇੱਦਾਂ, ਜਾਂ ਫਿਰ ਸਾਂਭਣ ਉਹਨਾਂ ਨੂੰ, ਹਨਾ। ਤਾਂ ਕਿੰਨੇ ਹੀ ਘਰ, ਜਿਵੇਂ ਦੇਵ ਨੇ ਕਿਹਾ, ਕਿੰਨੇ ਹੀ ਘਰ, ਕਿੰਨੇ ਕਿੰਨੇ ਆ ਚੁੱਲ੍ਹੇ ਜਿਹੜੇ ਉਹ ਸੁੰਨੇ ਹੋ ਗਏ, ਹਨਾ ਜੀ। ਉੱਥੇ ਰੋਟੀ ਬਣਨੋਂ ਹਟ ਗਈ, ਕਈ ਘਰਾਂ ਦੀ ਲਾਈਟ ਬੁਝ ਗਈ। ਸੋ ਆਪਾਂ ਨੂੰ ਚਾਹੀਦਾ ਸਾਰੇ ਜਾਣੇ ਵਾਸਤੇ ਆਪਾਂ ਕੁਛ ਨਾ ਕੁਛ ਗਵਰਨਮੈਂਟ ਜਾਂ ਸਾਰੇ ਕੁਛ ਇਹ ਕਰਨੇ ਦੇ ਵਾਸਤੇ ਆਪਾਂ ਅਵੇਅਰ ਹੋਈਏ, ਹਨਾ।
ਤੁਸੀਂ ਗਏ ਸੀ ਰਾਤ ਨੂੰ?
ਹਾਂਜੀ, ਸਾਰੇ ਡਾਕਟਰ ਨਾਲ ਹਰ ਰੋਜ਼ ਇਨ ਟੱਚ ਹੈਗੇ ਜੀ। ਦੇਖੋ, ਭਰਾ ਵਾਸਤੇ ਦੁਆਵਾਂ ਨੇ, ਹਰ ਵੇਲੇ ਅਰਦਾਸ ਨਿਕਲਦੀ ਹੈ, ਦਿਲੋਂ ਅਰਦਾਸ ਨਿਕਲਦੀ ਹੈ ਜੀ। ਕੋਈ ਇਹ ਦਿਖਾਵੇ ਵਾਲੀ ਗੱਲ ਤਾਂ ਹੈ ਨਹੀਂ, ਜਦੋਂ ਇੱਕ ਬੰਦਾ ਬਿਮਾਰ ਪਿਆ ਆਪਾਂ ਸਾਰੇ ਜਣੇ ਨਿਊਜ਼ ਬਣਾਉਣ ਵਾਸਤੇ ਵੀ ਇਦਾਂ ਹੈ ਨਹੀਂ, ਪਰ ਦਿਲੋਂ ਹਮਦਰਦੀ, ਦਿਲੋਂ ਦੁਆਵਾਂ, ਦਿਲੋਂ ਅਰਦਾਸਾਂ ਹਰ ਰੋਜ਼ ਕਰੀਦੀਆਂ ਨੇ। ਜਿਹਦਾ ਆਪਾਂ ਗੱਲ ਕਰਨੀ ਸੌਖੀ ਹੁੰਦੀ, ਪਰ ਜਿਹਦਾ ਉਹ ਇਸ ਵੇਲੇ ਬਾਪ ਉੱਥੇ ਪਿਆ ਹੋਵੇ, ਜਿਹਦਾ ਭਰਾ ਉੱਥੇ ਪਿਆ, ਜਿਹਦਾ ਹਸਬੈਂਡ ਉੱਥੇ ਪਿਆ ਨਾ, ਉਹਨਾਂ ਦੀ ਸਥਿਤੀ ਆਪਾਂ ਸਮਝ ਸਕਦੇ, ਕਿਉਂਕਿ ਆਪਾਂ ਸਾਰਿਆਂ ਨਾਲ ਕੁਛ ਨਾ ਕੁਛ ਜ਼ਿੰਦਗੀ 'ਚ ਹੁੰਦਾ ਰਹਿੰਦਾ। ਸੋ ਇਹੀ ਬੇਨਤੀ ਸਾਰਿਆਂ ਨੂੰ ਵੀ ਦਿਲੋਂ ਅਰਦਾਸ ਕਰੋ, ਬਾਬਾ ਕਿਰਪਾ ਕਰੇ, ਉਹ ਛੇਤੀ ਠੀਕ ਹੋ ਕੇ ਬਾਹਰ ਆਵੇ ਤੇ ਫਿਰ ਆਪਣੀ ਆਪਦੀ ਆਵਾਜ਼ ਫੇਰ ਬਖੇਰੇ ਸਾਰੀ ਦੁਨੀਆ ਦੇ ਵਿੱਚ।
ਓਕੇ ਜੀ।
ਬਹੁਤ ਸ਼ੁਕਰੀਆ।
Thank you ਜੀ।
Thank you sir.
ਹਾਂਜੀ ਭਾਜੀ।